ਬੁਲਾਇਓ ਫਤਿਹ ਜੀ ਹਾਂਜੀ ਹਾਂਜੀ ਜੀ ਬਾਬਾ ਜੀ ਵਾਹਿਗੁਰੂ ਖਾਲਸਾ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰੇ ਸੰਤ ਮਹਾਂਪੁਰਖ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਜਿੱਥੇ ਹੋਲੇ ਮਹੱਲੇ ਦੀ ਕੀਰਤਪੁਰ ਸਾਹਿਬ ਵਿਖੇ 10 11 ਤੇ 12 ਨੂੰ ਰਮਤਾ ਹੋਈ ਹੈ ਤੇ 13 14 ਤੇ 15 ਨੂੰ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਜਿਹੜੇ ਹੋਲੇ ਮਹੱਲਾ ਜਿਹੜਾ ਮਨਾਉਣਾ ਹੈ ਗੁਰੂਦਿਆਂ ਲਾੜਦਿਆਂ ਨਿਹੰਗ ਸਿੰਘ ਫੌਜਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਜਿਹੜਾ ਗੁਰੂਦਿਆਂ ਲਾੜਦਿਆਂ ਫੌਜਾਂ ਦਾ ਹੋਲੀ ਕੀਨੀ ਸੰਸੇਵ ਰੰਗ ਲਾਗਾ ਅਤ ਲਾਲਦੇਵ ਸੋ ਹੋਲੇ ਮਹੱਲੇ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਤੇ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਆ ਗੁਰੂਦਿਆਂ ਲਾੜਦਿਆਂ ਨਿਹੰਗ ਸਿੰਘ ਫੌਜਾਂ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਸਾਡਾ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨਰੋਲ ਧਾਰਮਿਕ ਤੇ ਮਰਿਆਦਾ ਤੇ ਪਹਿਰਾ ਦੇਣ ਵਾਲੇ ਸਾਰੇ ਫੌਜਾਂ ਨੇ ਤੇ ਕਿਸੇ ਵੀ ਸਾਡੇ ਨਾਲ ਕੋਈ ਧਾਰਮਿਕ ਜਥੇਬੰਦੀ ਜਾਂ ਕੋਈ ਉਹਨਾਂ ਤੋਂ ਬਗੈਰ ਸਾਡਾ ਕੋਈ ਸਿਆਸੀ ਬੰਦਾ ਜਾਂ ਕਿਸੇ ਦਾ ਵੀ ਜਿਹਦੇ ਨਾਲ ਕੋਈ ਕਿਸੇ ਸਿਆਸੀ ਪਾਰਟੀ ਦੀ ਗੱਲਬਾਤ ਹੋਵੇ ਅਸੀਂ ਨਰੋਲ ਧਾਰਮਿਕ ਗੱਲਬਾਤ ਕਰਨੀ ਆ ਮਰਿਆਦਾ ਤੇ ਪਹਿਰਾ ਦੇਣਾ ਜੋ ਤੁਹਾਨੂੰ ਤੁਹਾਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਰੀ ਜੀ ਨੇ ਮਰਿਆਦਾ ਜਿਹੜੀ ਬਖਸ਼ੀ ਤੇ ਉਹਨੂੰ ਲੈ ਕੇ ਜਿੱਥੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਪ੍ਰਾਤਨ ਵਿਰਸਾ ਸੰਭਾਲਿਆ ਹੋਇਆ ਤੇ ਉਹ ਮਰਿਆਦਾ ਦੀ ਲੈ ਕੇ ਹੀ ਜਿੱਥੇ ਅੱਜ ਆਪਾਂ ਗੱਲ ਕਰਦੇ ਆਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਹਮੇਸ਼ਾ ਤੇ ਇਹਨਾਂ ਦੇ ਨਾਲ ਖੜਦੇ ਆ ਤੇ ਅੱਗੇ ਵੀ ਖੜੇ ਰਹਿਣਾ ਪਰ ਮਰਿਆਦਾ ਦੀ ਜਿੱਥੇ ਉਲੰਘਣਾ ਕਰ ਰਹੇ ਨੇ ਵਾਰ-ਵਾਰ ਸਾਰਾ ਖਾਲਸਾ ਪੰਥ ਇੱਕ ਪਾਸੇ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਨਹੀਂ ਜਿੱਥੇ ਆਏ ਉੱਥੇ ਜਿੱਥੇ ਜੋ ਮਰਿਆਦਾ ਸਾਰੀਆਂ ਨਿਹੰਗ ਸਿੰਘ ਜਿੱਥੇ ਬੰਦੀਆਂ ਹੁਣ ਤੱਕ ਪੁਰਾਣਾ ਜਦੋਂ ਤੋਂ ਲੈ ਕੇ ਦੇਖ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਜਿਹੜਾ ਅੰਗਰੇਜ਼ਾਂ ਨੇ ਐਕਟ ਬਣਾਇਆ ਤੇ 1925 ਦੇ ਵਿੱਚ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਈ ਉਦੋਂ ਤੋਂ ਲੈ ਕੇ ਜਿੰਨੇ ਵੀ ਜਥੇਦਾਰ ਬਣਦੇ ਆਏ ਨੇ ਸਾਰਿਆਂ ਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਸਮੂਲੀਅਤ ਹੁੰਦੀ ਰਹੀ ਹੈ ਤੇ ਜਦੋਂ ਲਾਉਣ ਵੇਲੇ ਤੇ ਕਿਵੇਂ ਬੇਇੱਜ਼ਤ ਕਰਕੇ ਕੱਢਦੇ ਨੇ ਉਹ ਇੱਕ ਅਲੱਗ ਵਿਸ਼ਾ ਹੈ ਪਰ ਜਿਹੜਾ ਅੱਜ ਦੀ ਗੱਲਬਾਤ ਹੈ ਜਿੱਥੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਦੋ ਤਰੀਕ ਤੋਂ ਜੋ ਵੀ ਗੱਲਬਾਤ ਚੱਲੀ ਜਿਹੜਾ 2 ਮਾਰਚ 2024 ਨੂੰ ਜਿਹੜੇ ਅਸਥਰੀ ਆਕਾਲ ਤੱਕ ਸਾਹਿਬ ਤੋਂ ਹੁਕਮ ਨਾਵੇਂ ਜਾਰੀ ਹੋਏ ਤੇ ਉਹ ਹੁਕਮ ਨਾਵੇਂ ਦੀ ਜਿਹੜੀ ਐ ਘੋਰ ਉਲੰਘਣਾ ਹੁਣ ਤੱਕ ਹੋ ਰਹੀ ਐ ਉਹਦਾ ਅਸੀਂ ਜਿਹੜਾ ਸਖਤ ਵਿਰੋਧ ਕਰਦੇ ਆ ਤੇ ਉਹਦੇ ਵਿਰੋਧ ਕਰਕੇ ਜਿਹੜਾ ਅੱਜ ਜਿਹੜੀ ਇੱਥੇ ਆਪਣੇ ਨਾਵੇਂ ਜਿਹੜੇ ਸ਼੍ਰੋਮਣੀ ਗੁਰਗੋਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਚਲੇ ਗਏ ਉਹ ਵੀ ਨਹੀਂ ਆਏ ਤੇ ਉਸ ਤੋਂ ਬਾਅਦ ਜਿਹੜੇ ਕੋਈ ਆਪਣੇ ਨਾਲ ਦੇ ਪਤਾ ਲੱਗਿਆ ਹੋਰ ਚੀਫ ਸਿਕੱਤਰ ਵਗੈਰਾ ਕੋਈ ਹੁੰਦੇ ਨੇ ਉਹ ਵੀ ਨਹੀਂ ਆਏ ਤੇ ਜਿਹੜੇ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਹੈਡ ਗ੍ਰੰਥੀ ਹੁੰਦੇ ਨੇ ਤੇ ਆਪਣੀ ਪ੍ਰਾਣੀ ਮਰਿਆਦਾ ਵੀ ਐ ਉਹ ਵੀ ਨਹੀਂ ਇੱਥੇ ਆਪਣੇ ਪਹੁੰਚੇ ਤੇ ਜਿਹੜਾ ਤਖਤ ਸਾਹਿਬ ਦੇ ਜਾਂ ਹੋਰ ਸੰਤ ਮਹਾਂਪੁਰਖ ਚਲੋ ਸਾਡੇ ਨੈਂ ਸਿੰਘ ਜਥੇਬੰਦੀਆਂ ਜਾਂ ਕੋਈ ਵੀ ਸੰਤ ਮਹਾਂਪੁਰਖ ਇੱਕ ਵੀ ਕੋਈ ਦਿਖਾਓ ਵੀ ਕੋਈ ਇੱਥੇ ਪਹੁੰਚਿਆ ਹੋਵੇ ਤੇ ਆਪਾਂ ਜਿਹੜਾ ਤਖਤ ਸਾਹਿਬ ਦੀ ਜਿੱਥੇ ਤਖਸ਼ਰੀ ਕੇਸਗੜ ਸਾਹਿਬ ਦੀ ਮਾਨ ਮਰਿਆਦਾ ਤੇ ਇਹਦੇ ਵਾਸਤੇ ਨਹਿੰਗਸ ਸਿੰਘ ਜਥੇਬੰਦੀਆਂ ਹਮੇਸ਼ਾ ਤਤਪਰ ਨੇ ਤੇ ਕਦੇ ਵੀ ਕੋਈ ਤਖਤ ਸਾਹਿਬ ਦੀਆਂ ਕਿਤੇ ਜਿੰਨੇ ਵੀ ਤਖਤ ਨੇ ਉਹਦੀ ਮਾਨ ਮਰਿਆਦਾ ਵਾਸਤੇ ਅਸੀਂ ਹਮੇਸ਼ਾ ਤਤਪਰ ਰਹੇ ਆ ਅੱਗੇ ਵੀ ਰਹਿਣਾ ਤੇ ਮੈਂ ਨਹਿੰਗਸ ਸਿੰਘ ਫੌਜਾਂ ਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਸੀ ਆਪਾਂ ਬਹੁਤ ਹੀ ਸ਼ਰਦਾ ਭਾਵਨਾ ਸਤਕਾਰ ਦੇ ਨਾਲ ਇੱਥੇ ਆਉਣਾ ਨਮਸਕਾਰ ਕਰਨੀ ਹੈ ਤੇ ਆਪਾਂ ਜਿਹੜਾ ਆਪਣਾ ਵਿਰੋਧ ਵੀ ਜਿਹੜਾ ਉਹ ਕਰਨਾ ਤੇ ਹੁਣ ਇਹਨਾਂ ਨੇ ਜਿਹੜਾ ਕੀਤਾ ਉਹ ਆਪਣੇ ਜੋ ਪਤਾ ਲੱਗਿਆ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਵੀ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਤੇ ਪ੍ਰਕਾਸ਼ ਵੀ ਨਹੀਂ ਸੀ ਸ਼ਾਇਦ ਤੇ ਰਾਤ ਨੂੰ ਜੇ ਇਹ ਹੀ ਇਹਨਾਂ ਨੇ ਕਲਰਕਾਂ ਦੀ ਤਰ੍ਹਾਂ ਹੀ ਕਰਨਾ ਸੀ ਤੇ ਉਹਦੇ ਜਿੱਥੇ ਮਰਜ਼ੀ ਐਲਾਨ ਕਰਤਾ ਸੀ ਉਹ ਜਿਵੇਂ ਮਰਜ਼ੀ ਜਦੋਂ ਮਰਜ਼ੀ ਕਰੀ ਜਾਣ ਪਰ ਇਹ ਮਰਿਆਦਾ ਦੀ ਜਿਹੜੀ ਕੋਹਰ ਉਲੰਘਣਾ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਨਾਲ ਪਿਆਰ ਰੱਖਣ ਵਾਲੇ ਸੰਤ ਮਹਾਂਪੁਰਖ ਗੁਰੂ ਦੀਆਂ ਗੁਰਸੇਖ ਸੰਗਤਾਂ ਜਿਹੜੀਆਂ ਉਹ ਇਹਦਾ ਪੋਰਜੋਰ ਜਿਹੜਾ ਵਿਰੋਧ ਕਰਦਿਆਂ ਨੇ ਤੇ ਜੋ ਇਹਨਾਂ ਨੇ ਇਹ ਕੀਤੀ ਆ ਇਹਦੀ ਜਿਹੜੀ ਹੈ ਸਖਤ ਸ਼ਬਦਾ ਦੇ ਵਿੱਚ ਇਹਦੀ ਨਿੰਦਿਆ ਕਰਦੇ ਆ ਉੱਥੇ ਹੀ ਨਹਿੰਗ ਸਿੰਘ ਫੌਜਾਂ ਦੇ ਨਾਲ ਜਥੇਦਾਰ ਸੰਤ ਬਾਬਾ ਹਰਨਾਮ ਸਿੰਘ ਜੀ ਮੁਹੀ ਦੰਮਵੀ ਟਕਸਾਲ ਉੱਥੇ ਹੀ ਬਾਬਾ ਜਿਹੜੇ ਨੇ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਤੇ ਬਾਬਾ ਆਪਣੇ ਬਾਬਾ ਸੁਖਦੇਵ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ਰਨਾ ਦਲ ਸਾਰੀਆਂ ਹੀ ਨਹਿੰਗ ਸਿੰਘ ਜਥੇਬੰਦੀਆਂ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਗ ਬਾਬਾ ਕੁਲਵਿੰਦਰ ਸਿੰਘ ਜੀ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ ਤੇ ਸਾਰੀਆਂ ਹੀ ਨਹਿੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਬਾਬਾ ਅਵਤਾਰ ਸਿੰਘ ਜੀ ਦਲਪੰਥ ਬਾਬਾ ਵਿਜੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਦਲਪੰਥ ਬਾਬਾ ਬਕਾਲਾ ਸਾਹਿਬ ਸਾਰੀਆਂ ਨਹਿੰਗ ਸਿੰਘ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਇਹ ਜਿਹੜਾ ਫੈਸਲਾ ਤੇ ਵਿਰੋਧ ਅਸੀਂ ਕਰ ਰਹੇ ਆ ਇਹ ਜਿਹੜਾ ਹੁਣ ਵੀ ਤੇ ਅੱਗੇ ਵੀ ਜਿਹੜਾ ਮਰਿਆਦਾ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਜਿਹੜਾ ਜਾਰੀ ਰਹੇਗਾ ਤੇ ਕੋਈ ਵੀ ਸਾਡੀ ਬੇਨਤੀ ਹੈ ਨਾਨ ਹੰਗਸ ਸਿੰਘ ਜਥੇਬੰਦੀਏ ਨੂੰ ਪਰਵਾਨ ਜਿਹੜਾ ਕਰੂਗੀ ਤੇ ਨਾ ਅੱਗੇ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਅੱਗੇ-ਅੱਗੇ ਉਹਦੇ ਮੁਤਾਬਕ ਆਪਾਂ ਚੱਲਾਂਗੇ ਪਰ ਇਸ ਵੇਲੇ ਜਿਹੜਾ ਉਹ ਜੋ ਵੀ ਇਹ ਮਰਿਆਦਾ ਦੀ ਉਲੰਘਣਾ ਹੋਈ ਹੈ ਅਸੀਂ ਉਹਦਾ ਸਖਤ ਵਿਰੋਧ ਕਰਦੇ ਆ ਤੇ ਜੋ ਇਹਨਾਂ ਨੇ ਰਾਤ ਨੂੰ ਹਨੇਰੇ ਦੇ ਵਿੱਚ ਹੀ ਜੋ ਕੁਝ ਕੀਤਾ ਸਖ ਸਾਬ ਦੀ ਉਹ ਮਾਨ ਮਰਿਆਦਾ ਦੀ ਬਹੁਤ ਹੀ ਉਲੰਘਣਾ ਤੇ ਇਹਦੇ ਵਾਸਤੇ ਜਿਹੜਾ ਇਹ ਇੱਕ ਪਹਿਲਾ ਪਾਪ ਕੀਤਾ ਕਿੰਨੇ ਇਹਨਾਂ ਨੇ ਜਿਹੜੀ ਹੈ ਹਨੇੰਗਰ ਦੀ ਮਚਾਈ ਹੋਈ ਹੈ ਜਿਹਦੇ ਕਰਕੇ ਅਕਾਲੀ ਦਲ ਜਿਹੜਾ ਜੋ ਇੱਕ ਪੰਥ ਦੀ ਆਪਣੇ ਜਿਹੜੀ ਸਿਆਸੀ ਤਿਰ ਸੀ ਉਹਦਾ ਜਿਹੜਾ ਬਹੁਤ ਨੁਕਸਾਨ ਹੋ ਰਿਹਾ ਆਪਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਜਿਹੜੇ ਖੜੇ ਆ ਪਰ ਜਿਹੜਾ ਇੱਕ ਜਿਹੜਾ ਆਪਣੇ ਨਿੱਜੀ ਜਿਹੜਾ ਹோம் ਹੈ ਤੇ ਜਿਹੜਾ ਨਿੱਜੀ ਸਵਾਰਥ ਕਰਕੇ ਕੋਈ ਵੀ ਕੰਮ ਕਰ ਰਿਹਾ ਉਹਦਾ ਆਪਾਂ ਸਖਤ ਵਿਰੋਧ ਕਰਦੇ ਆ ਤੇ ਨਾਲ ਹੀ ਸਾਰੇ ਅਸੀਂ ਜਿਹੜੇ ਆ ਗੁਰਸੇਖ ਸੰਗਤਾਂ ਜਿਹੜੀਆਂ ਕਿਤੇ ਵੀ ਇਹ ਬੇਨਤੀ ਹੈ ਆਪਾਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਨੇ ਤੇ ਅਸੀਂ ਜਿਹੜੀਆਂ ਨਹ ਹੰਸ ਸਿੰਘ ਜਥੇਬੰਦੀਆਂ ਦੀ ਸਾਡੀ ਮਰਿਆਦ ਆ ਅਸੀਂ ਉਹਦੇ ਤੇ ਆਪਣੇ ਕਾਇਮ ਆ ਤੇ ਇਹਨਾਂ ਦਾ ਸਖਤ ਵਿਰੋਧ ਕਰਦੇ ਜਿਵੇਂ